ਅੱਜ ਦਾ ਧਰਨਾ ਆਪਾਂ ਕਿਸਾਨੀ ਮੰਗਾਂ ਲਈ ਲਾਇਆ, ਜਿਹੜੀਆਂ ਇਹਨਾਂ ਸਾਡੀਆਂ ਸੱਤ ਮੰਗਾਂ ਮੰਗ ਕੇ ਮੁੱਕਰ ਗਈ ਹੈ ਸਰਕਾਰ, ਉਹਦੇ ਲਈ ਐਸਕੇਐਮ ਨੇ ਕਾਲ ਦਿੱਤੀ ਹੈ ਉੱਪਰੋਂ। ਅੱਜ ਸਾਰੇ ਪੰਜਾਬ ਦੇ ਜਿੰਨੇ ਵੀ BJP ਦੇ ਲੀਡਰ ਨੇ, ਉਹਨਾਂ ਦੇ ਘਰਾਂ ਅੱਗੇ ਧਰਨੇ ਲੱਗ ਚੁੱਕੇ ਨੇ। ਗੁਰਦਾਸਪੁਰ ਜ਼ਿਲ੍ਹੇ 'ਚ ਇਹਨਾਂ ਦਾ ਜਿਹੜਾ ਪ੍ਰਧਾਨ ਹੈ ਗੁਰਦਾਸਪੁਰ ਦਾ BJP ਦਾ, ਉਹਦੇ ਘਰ ਅੱਗੇ ਵੀ ਧਰਨਾ ਲੱਗ ਚੁੱਕਾ ਹੈ। ਬਟਾਲੇ ਇੱਥੇ ਫਤਿਹਜੰਗ ਸਿੰਘ ਬਾਜਵਾ ਦੇ ਘਰ ਅੱਗੇ ਵੀ ਧਰਨਾ ਲੱਗ ਚੁੱਕਾ ਹੈ। ਇਹ 3 ਦਿਨ ਧਰਨੇ ਸਾਡੇ ਚੱਲਣਗੇ ਔਰ ਟੋਲ ਪਲਾਜ਼ੇ ਵੀ ਅੱਜ ਸਾਰੇ ਫ੍ਰੀ ਕਰਾ ਦਿੱਤੇ ਗਏ ਨੇ। 3 ਦਿਨ ਟੋਲ ਪਲਾਜ਼ੇ ਵੀ ਫ੍ਰੀ ਰਹਿਣਗੇ। ਔਰ ਉਹਨਾਂ ਮੰਗਾਂ ਦੇ ਨਾਲ ਇੱਕ ਮੰਗ ਇਹ ਵੀ ਹੈ ਕਿ ਜਿਹੜੀ ਇਹ ਤਸ਼ੱਦਦ ਸਾਡੇ ਭਰਾਵਾਂ ਤੇ ਕਿਸਾਨਾਂ ਤੇ ਕਰ ਰਹੇ ਨੇ ਹਰਿਆਣੇ ਦੇ ਬਾਰਡਰ ਤੇ, ਉਹ ਤਸ਼ੱਦਦ ਬੰਦ ਕਰਨ। ਉਹਨਾਂ ਨੂੰ ਜਿਹੜਾ ਸੰਵਿਧਾਨ ਵੱਲੋਂ ਹੱਕ ਮਿਲਿਆ ਹੈ ਆਪਣੀ ਆਵਾਜ਼ ਉਠਾਉਣ ਦਾ, ਅੰਦੋਲਨ ਕਰਨ ਦਾ, ਉਹਨਾਂ ਨੂੰ ਰਸਤਾ ਦੇਣ ਔਰ ਉਹ ਜਾ ਕੇ ਦਿੱਲੀ ਆਪਣਾ ਅੰਦੋਲਨ ਕਰ ਸਕਣ, ਆਪਣੀਆਂ ਮੰਗਾਂ ਰੱਖ ਸਕਣ। ਇਹਦੇ ਕਰਕੇ ਆਪਾਂ ਅੱਜ ਇਹ ਧਰਨਾ ਲਾਇਆ ਜੀ। ਅੱਜ ਅਸੀਂ ਆਪਣੇ ਭਰਾਵਾਂ ਨੂੰ, ਜਿਹੜੇ ਲੀਡਰ ਉੱਥੇ ਡੱਲੇਵਾਲ, ਪੰਧੇਰ, ਐਸਕੇਐਮ ਨਾਨ ਪੋਲੀਟੀਕਲ ਦੇ ਲੀਡਰ ਔਰ ਦੂਜੇ ਮੋਰਚੇ ਦੇ ਉੱਥੇ ਲੀਡਰ ਜਿਹੜੇ ਨੇ, ਉਹਨਾਂ ਨੂੰ ਵੀ ਸ਼ਾਬਾਸ਼ੀ ਦੇਣਾ ਚਾਹੁੰਦੇ ਹਾਂ ਕਿ ਰਾਤ ਦਾ ਉਹਨਾਂ ਨੇ ਜਿਹੜਾ ਇਹਨਾਂ ਦਾ ਪ੍ਰਸਤਾਵ ਹੈ, ਜਿਹੜਾ ਸਾਨੂੰ ਧੋਖਾ ਦੇਣ ਵਾਲਾ ਪ੍ਰਸਤਾਵ ਸਰਕਾਰ ਨੇ ਦਿੱਤਾ ਸੀ, ਉਹਨੂੰ ਉਹਨਾਂ ਨੇ ਰਿਜੈਕਟ ਕਰਤਾ ਹੈ। ਅਸੀਂ ਉਹਨਾਂ ਨੂੰ ਵੀ ਅੱਜ ਸ਼ਾਬਾਸ਼ੀ ਦਿੰਦੇ ਹਾਂ ਔਰ ਉਹਨਾਂ ਨੂੰ ਕਹਿੰਦੇ ਹਾਂ ਕਿ ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ ਔਰ ਜੋ ਐਸਕੇਐਮ ਭਾਰਤ ਸਾਨੂੰ ਕਾਲ ਦੇਗਾ, ਉਸ ਕਾਲ ਦੇ ਉੱਤੇ ਜੋ ਵੀ ਕਾਲ ਹੋਏਗੀ, ਜੇ ਉਹ ਕਹਿਣਗੇ, ਅੱਜ ਤੇ ਅਸੀਂ ਧਰਨੇ ਹੀ ਲਾਏ ਨੇ ਇਹਨਾਂ ਦੇ ਘਰਾਂ ਅੱਗੇ, ਚਲੋ ਇਹ ਬਾਹਰ ਜਾਂਦਿਆਂ ਆਉਂਦਿਆਂ ਇਹਨਾਂ ਨੂੰ ਪਤਾ ਲੱਗੇ ਕਿਸਾਨ ਬੈਠੇ ਨੇ ਔਰ ਅਸੀਂ ਇਹਨਾਂ ਦੀ ਆਵਾਜ਼ ਜਿਹੜੀ ਆ ਉੱਪਰ ਚੁੱਕੀਏ, ਆਵਾਜ਼ ਉੱਪਰਲੇ ਲੀਡਰਾਂ ਤੱਕ ਕਹੀਏ ਵੀ ਤਸ਼ੱਦਦ ਬੰਦ ਕਰੋ ਸਾਡੇ ਪੰਜਾਬੀਆਂ ਤੇ, ਕਿਉਂਕਿ ਇਹ ਵੀ ਪੰਜਾਬ ਦੇ ਨੇ। ਜੇ ਇਹਨਾਂ ਨੇ ਨਾ ਕੀਤਾ, ਜੇ ਸਾਨੂੰ ਉੱਪਰੋਂ ਕਾਲ ਆ ਗਈ, 22 ਤਰੀਕ ਨੂੰ ਮੀਟਿੰਗ ਹੈ ਐਸਕੇਐਮ ਹਿੰਦੁਸਤਾਨ ਦੀ, ਉਹਦੇ ਵਿੱਚ ਜਿਹੜੀ ਵੀ ਕਾਲ ਆਉਂਦੀ ਹੈ ਉਹ ਸਾਡੇ ਸਿਰ ਮੱਥੇ ਹੈ। ਉਹ ਕਾਲ ਬਾਰਡਰਾਂ ਵੱਲ ਜਾਣ ਦੀ ਹੋਏ, ਉਹ ਦਿੱਲੀ ਵੱਲ ਜਾਣ ਦੀ ਹੋਏ, ਉਹ ਇਹਨਾਂ ਨੂੰ ਘਰ ਚੋਂ ਨਾ ਨਿਕਲਣ ਦੀ ਹੋਏ, ਜੋ ਵੀ ਕਾਲ ਉਹ ਦੇਣਗੇ ਉਹ ਸਾਡੇ ਸਿਰ ਮੱਥੇ ਆ, ਉਹ ਪੂਰੀ ਕੀਤੀ ਜਾਏਗੀ। ਪੰਜਾਬ ਦੇ ਲੋਕ ਵੱਧ ਚੜ੍ਹ ਕੇ ਉਹ 'ਚ ਹਿੱਸਾ ਲੈਣਗੇ ਔਰ ਮੈਂ ਵਿਸ਼ਵਾਸ ਦਵਾਉਣਾ ਕਿ ਮਾਝੇ ਦੇ ਲੋਕ ਐਸਕੇਐਮ ਦੀ ਕਾਲ ਦੇ ਉੱਤੇ ਸਾਰਾ ਮਾਝਾ ਉੱਠ ਕੇ ਉੱਧਰ ਨੂੰ ਚੱਲੇਗਾ, ਜਿੱਧਰ ਨੂੰ ਵੀ ਐਸਕੇਐਮ ਕਾਲ ਦੇਗਾ, ਐਸਕੇਐਮ ਭਾਰਤ।
ਮੈਂ ਮਾਝਾ ਕਿਸਾਨ ਸੰਘਰਸ਼ ਕਮੇਟੀ ਮੁੱਖ ਬੁਲਾਰਾ ਪੰਜਾਬ ਦਲੀਪ ਸਿੰਘ ਲੰਬੜਦਾਰ। ਅੱਜ ਅਸੀਂ ਫਤਿਹ ਜੰਗ ਸਿੰਘ ਜੀ ਬਾਜਵਾ ਦਾ, ਜਿਹੜੇ BJP ਦੇ ਆਗੂ ਆ, ਉਹਨਾਂ ਦਾ ਘਰ ਦਾ ਘਿਰਾਅ ਕੀਤਾ। ਉਹਦਾ ਕਾਰਨ ਜਿਹੜਾ ਮੇਨ ਹੈ, ਜਿਹੜਾ ਕਿਸਾਨ ਸਾਡੇ ਦਿੱਲੀ ਨੂੰ ਗਏ, ਉਹਨਾਂ ਨੂੰ ਗੋਲੀਆਂ ਔਰ ਉਹਨਾਂ ਤੇ ਬਹੁਤ ਜ਼ਿਆਦਾ ਜ਼ੁਲਮ ਢਾਇਆ ਗਿਆ। ਉਸ ਦੇ ਵਿਰੋਧ ਵਿੱਚ ਵੀ ਉਹ ਜਿਹੜੀਆਂ ਮੰਗਾਂ ਨੇ, ਉਹ ਸਾਡੀਆਂ ਵੀ ਮੰਗਾਂ ਉਹੀ ਨੇ ਵੀ ਉਹ ਮੰਗਾਂ ਪੂਰੀਆਂ ਕਰ ਦਿਓ ਤਾਂ ਜੋ ਕਿਸਾਨਾਂ ਨੂੰ ਰੋਡ ਤੇ ਆਉਣ ਦਾ ਲੋੜ ਨਾ ਪਏ। ਇਸੇ ਕਰਕੇ ਅਸੀਂ ਧਰਨਾ ਇਹ ਲਾਇਆ। ਬਟਾਲੇ ਵੀ ਧਰਨਾ ਚੱਲ ਰਿਹਾ ਔਰ ਸਾਡੀ ਜਥੇਬੰਦੀ ਵੱਲੋਂ ਸੰਯੁਕਤ ਕਿਸਾਨ ਮੋਰਚੇ ਵਿੱਚ ਸ਼ਾਮਲ ਸਾਡੀ ਜਥੇਬੰਦੀ ਔਰ ਟੋਲ ਪਲਾਜ਼ੇ ਤੇ ਵੀ ਚੱਲ ਰਿਹਾ, ਉਹ ਵੀ 2 ਦਿਨਾਂ ਵਾਸਤੇ ਫ੍ਰੀ ਕੀਤਾ ਅਸੀਂ, ਜਿਹੜਾ ਦੀਨਾਨਗਰ ਤੋਂ ਪਠਾਨਕੋਟ ਟੋਲ ਪਲਾਜ਼ਾ ਜੀ।
ਇਹ 3 ਦਿਨ ਵਾਸਤੇ ਲੱਗੇਗਾ ਜੀ, 3 ਦਿਨ ਦਿਨ ਪਰ ਰਾਤ ਚੱਲੇਗਾ ਧਰਨਾ। ਔਰ ਸਰਕਾਰ ਨੂੰ ਇਸ ਉਮੀਦ ਤੇ ਧਰਨਾ ਲਾਇਆ ਵੀ ਸ਼ਾਇਦ ਜਿਹੜੇ ਪੰਜਾਬ ਦੇ ਨੁਮਾਇੰਦੇ ਹੈ ਸਰਕਾਰ ਦੇ, BJP ਦੇ, ਉਹ ਮੋਦੀ ਨੂੰ ਦੱਸਣ ਵੀ ਕਿਸਾਨ ਜਿਹੜਾ ਆਪਣੇ ਹੱਕਾਂ ਵਾਸਤੇ ਬੈਠਾ, ਕਿਉਂਕਿ ਇਹ ਜਿਹੜੀਆਂ ਮੰਗਾਂ ਨੇ ਇਹ ਸਾਡੀਆਂ ਦਿੱਲੀ ਜਦੋਂ ਮੰਨੀਆਂ ਗਈਆਂ ਉਸ ਤੋਂ ਬਾਅਦ ਅਸੀਂ ਪੰਜਾਬ 'ਚ ਪਰਤੇ ਸੀਗੇ। ਪਰ ਇਹ ਆਪਣੀ ਜਿਹੜੀ ਗੱਲ ਤੋਂ ਮੁੱਕਰ ਰਹੀ ਹੈ ਸਰਕਾਰ, MSP ਤੋਂ ਮੁੱਕਰ ਰਹੀ ਹੈ, ਬਾਕੀ ਗੱਲਾਂ ਤੋਂ ਮੁੱਕਰ ਰਹੀ ਹੈ। ਔਰ ਜਿਹੜੇ ਸਾਡੇ ਕਿਸਾਨ ਸ਼ਹੀਦ ਹੋਏ, ਨੌਕਰੀ ਜੇ ਵਾਅਦੇ ਕੀਤੇ ਉਹ ਵੀ ਨਹੀਂ ਮਿਲੇ। ਔਰ ਬਹੁਤ ਸਾਰੇ ਜਿਹੜੇ ਕੰਮ ਹੈ ਜਿਹੜੀ ਸਰਕਾਰ ਜਿਹੜੇ ਪਰਚੇ ਵੀ ਗਈਆਂ ਤੇ ਕੈਂਸਲ ਨਹੀਂ ਹੋਏ। ਇਸੇ ਕਰਕੇ ਜਿਹੜੀ ਹੈ ਇਹ ਸਰਕਾਰ ਨੂੰ ਵਾਰਨਿੰਗ ਹੈ ਵੀ ਤੂੰ ਬੰਦਾ ਬਣ ਜਾ, ਸਾਡੇ ਹੱਕ ਸਾਨੂੰ ਦੇ ਦੇ, ਨਹੀਂ ਤਾਂ ਇਸ ਤੋਂ ਬਾਅਦ ਤੇਰੇ ਵਾਸਤੇ ਮੁਸ਼ਕਿਲ ਹੋ ਜਾਏਗੀ।